ਵਾਹਿਗੁਰੂ ਜੀ ਗੁਰੂ।
ਵਾਹਿਗੁਰੂ ਜੀਓ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਖਾਰੀ ਨਾਨਕਾ, ਜਿਨ ਨਾਮ ਲਖਾਇਆ ਸੱਚ। ਆਪੇ ਪੱਟੀ ਕਲਮ ਆਪ, ਊਪਰ ਲੇਖ ਵੀ ਤੂੰ। ਏਕੋ ਕਹੀਐ ਨਾਨਕਾ, ਦੂਜਾ ਕਾਹੇ ਕੂ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ। ਵਾਹਿਗੁਰੂ ਜੀ, ਰਸਨਾ ਨੂੰ ਕਰੋ ਪਵਿੱਤਰ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਇਆਂ ਉਹਨਾਂ ਦੇ ਚਰਨਾਂ ਦੇ ਵਿੱਚ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤੋ, ਅੱਜ ਆਪਾਂ ਸੰਗਤਾਂ ਦੇ ਨਾਲ ਸ਼ਬਦ ਹਜ਼ਾਰੇ ਜੀ ਦੀ ਵਿਆਖਿਆ ਕਰਾਂਗੇ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਸ਼ਬਦ ਹਜ਼ਾਰੇ। ਇਹਨਾਂ ਸੱਤਾਂ ਸ਼ਬਦਾਂ ਦੇ ਸੰਗ੍ਰਹਿ ਨੂੰ ਗੁਰਮੁਖ ਪੁਰਾਤਨ ਸਮੇਂ ਤੋਂ ਸ਼ਬਦ ਹਜ਼ਾਰੇ ਆਖਦੇ ਹਨ, ਜਿਸ ਦਾ ਭਾਵ ਹੈ ਬਹੁਮੁੱਲੇ ਉਪਦੇਸ਼। ਬਾਝ ਮਹੱਲਾ ਪੰਜਵਾਂ, ਚੌਪਦੇ ਘਰ ਪਹਿਲਾ। ਇਸ ਸ਼ਬਦ ਦੇ ਪਹਿਲੇ ਤਿੰਨ ਪਾਦ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਵੱਲ ਲਾਹੌਰ ਤੋਂ ਚਿੱਠੀਆਂ ਦੇ ਰੂਪ ਵਿੱਚ ਲਿਖੇ ਸਨ, ਜਿਨ੍ਹਾਂ ਨੂੰ ਪੜ੍ਹ ਕੇ ਸ੍ਰੀ ਗੁਰੂ ਰਾਮਦਾਸ ਜੀ ਨੇ ਆਪ ਨੂੰ ਲਾਹੌਰ ਤੋਂ ਬੁਲਾ ਲਿਆ ਸੀ।
ਚੌਥਾ ਪਾਦ ਆਪ ਜੀ ਨੇ ਅੰਮ੍ਰਿਤਸਰ ਆਣ ਕੇ ਆਪਣੇ ਪਿਆਰੇ ਗੁਰੂ ਪਿਤਾ ਦੇ ਸਨਮੁਖ ਮਿਲਾਪ ਦੀ ਖੁਸ਼ੀ ਵਿੱਚ ਉਚਾਰਨ ਕੀਤਾ ਸੀ। ਇਹ ਵਾਰਤਾ ਗੁਰਿਆਈ ਗੱਦੀ ਮਿਲਣ ਦੇ ਨੇੜੇ ਸੰਮਤ 1638 ਵਿੱਚ ਹੋਈ ਲਿਖੀ ਹੈ। ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈਂ। ਮੇਰਾ ਮਨ ਗੁਰੂ ਜੀ ਦੇ ਦਰਸ਼ਨਾਂ ਨੂੰ ਚਾਹੁੰਦਾ ਹੈ। ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਪਪੀਹੇ ਵਾਂਗੂ ਬਿਰਲਾਪ ਕਰਦਾ ਹੈ। ਤਿਰਖਾ ਨਾ ਉਤਰੇ ਸ਼ਾਂਤ ਨਾ ਆਵੈ। ਪਿਆਸ ਨਹੀਂ ਲੱਥਦੀ ਤੇ ਸ਼ਾਂਤੀ ਨਹੀਂ ਆਉਂਦੀ, ਨਹੀਂ ਮਿਲਦੀ ਇਸ ਹਿਰਦੇ ਨੂੰ ਸ਼ਾਂਤੀ। ਬਿਨ ਦਰਸ਼ਨ ਸੰਤ ਪਿਆਰੇ ਜੀਓ, ਪਿਆਰੇ ਸੰਤ ਜੀ ਦੇ ਦਰਸ਼ਨਾਂ ਤੋਂ ਬਿਨਾਂ। ਹਉ ਘੋਲੀ ਜੀਉ ਘੋਲ ਕਮਾਈ। ਮੈਂ ਵਾਰਨੇ ਤੇ ਸਦਕੇ ਜਾਂਦਾ ਹਾਂ ਜੀ। ਗੁਰ ਦਰਸ਼ਨ ਸੰਤ ਪਿਆਰੇ ਜੀਓ, ਪਿਆਰੇ ਸੰਤ ਗੁਰੂ ਜੀ ਦੇ ਦਰਸ਼ਨਾਂ ਤੋਂ। ਰਹਾਉ। ਤੇਰਾ ਸੋ ਮੁਖ ਸੁਹਾਵਾ ਜੀਓ। ਵਿਸਰਾਮ। ਰਹਾਉ ਨੂੰ ਵਿਸਰਾਮ ਬੋਲਦੇ ਹਨ। ਤੁਹਾਡਾ ਮੁਖ ਸੋਭਨੀਕ ਹੈ। ਸਹਿਜ ਧੁਨ ਬਾਣੀ, ਅਤੇ ਬਾਣੀ ਦਾ ਬੋਲ ਸ਼ਾਂਤਮਈ ਹੈ। ਚਿਰ ਹੁਆ ਦੇਖੇ ਸਾਰੰਗ ਪਾਣੀ। ਪ੍ਰਭੂ ਦੇ ਰੂਪ ਨੂੰ ਵੇਖਿਆਂ ਚਿਰ ਹੋ ਗਿਆ ਹੈ। ਧੰਨ ਸੋ ਦੇਸ ਜਹਾਂ ਤੂੰ ਵਸਿਆ। ਉਹ ਦੇਸ ਧੰਨ ਹੈ ਜਿੱਥੇ ਆਪ ਵਸਦੇ ਹੋ। ਵਾਹਿਗੁਰੂ, ਧੰਨ ਹੋ ਤੁਸੀਂ। ਮੇਰੇ ਸੱਜਣ ਮੀਤ ਮੁਰਾਰੇ ਜੀਓ, ਹੇ ਮੇਰੇ ਪਰਮ ਸਨੇਹੀ ਪਰਮਾਤਮਾ ਦੇ ਰੂਪ ਜੀਓ। ਹਉ ਘੋਲੀ ਹਉ ਘੋਲ ਕਮਾਈ। ਮੈਂ ਵਾਰਨੇ, ਮੈਂ ਸਦਕੇ ਜਾਂਦਾ ਹਾਂ ਜੀ। ਗੁਰ ਸੱਜਣ ਮੀਤ ਮੁਰਾਰੇ ਜੀਓ। ਰਹਾਉ। ਹੇ ਮੇਰੇ ਪਰਮ ਸਨੇਹੀ ਪਰਮਾਤਮਾ ਦੇ ਰੂਪ ਜੀਓ। ਇੱਕ ਘੜੀ ਨਾ ਮਿਲਤੈ ਤਾਂ ਕਲਯੁਗ ਹੋਤਾ। ਜਦ ਤੁਸੀਂ ਇੱਕ ਘੜੀ ਨਹੀਂ ਮਿਲਦੇ ਤਾਂ ਕਲਯੁਗ ਪ੍ਰਤੀਤ ਹੁੰਦਾ ਹੈ। ਇਸ ਤਰ੍ਹਾਂ ਲੱਗਦਾ ਹੈ ਕਿ ਸਭ ਕੁਝ ਅੰਧੇਰਾ ਹੈ। ਪਰਮਾਤਮਾ ਨੂੰ ਮਿਲੇ ਬਗੈਰ ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਹੁਣ ਕਦ ਮਿਲੀਏ ਪ੍ਰਿਏ ਤੁਧ ਭਗਵੰਤਾ। ਹੇ ਪਿਆਰੇ ਭਗਵਾਨ, ਹੁਣ ਤੁਹਾਨੂੰ ਕਦ ਮਿਲਾਂਗੇ? ਮੋਹਿ ਰੈਣ ਨਾ ਵਿਹਾਵੇ, ਨੀਂਦ ਨਾ ਆਵੇ। ਮੈਨੂੰ ਰਾਤ ਨਹੀਂ ਬੀਤਦੀ ਤੇ ਨੀਂਦ ਨਹੀਂ ਆਉਂਦੀ। ਹਰ ਵੇਲੇ ਮਨ ਪਰਮਾਤਮਾ ਨੂੰ ਮਿਲਣ ਵਾਸਤੇ ਤੜਪਦਾ ਰਹਿੰਦਾ ਹੈ ਵਾਹਿਗੁਰੂ ਜੀ। ਬਿਨ ਦੇਖੇ ਗੁਰ ਦਰਬਾਰੇ ਜੀਉ, ਬਿਨਾਂ ਗੁਰੂ ਦਰਬਾਰ ਦੇ ਵੇਖੇ, ਬਿਨਾਂ ਗੁਰੂ ਦਰਬਾਰ ਦੇ ਵੇਖੇ ਤੋਂ ਜੀ। ਹਉ ਘੋਲੀ ਜੀਉ ਘੋਲ ਕਮਾਈ, ਮੈਂ ਵਾਰਨੇ ਦੇ ਬਲਿਹਾਰੇ ਜਾਂਦਾ ਹਾਂ ਜੀ। ਤਿਸ ਸੱਚੇ ਗੁਰ ਦਰਬਾਰੇ ਜੀਉ। ਰਹਾਉ। ਉਸ ਸੱਚੇ ਗੁਰੂ ਜੀ ਦੇ ਦਰਬਾਰ ਤੋਂ। ਭਾਗ ਹੁਆ ਗੁਰ ਸੰਤ ਮਿਲਾਇਆ। ਚੰਗੇ ਭਾਗ ਹੁੰਦੇ ਹਨ ਜਦੋਂ ਸੰਤਾਂ ਦੇ ਨਾਲ ਮਿਲਾਪ ਹੁੰਦਾ ਹੈ, ਮਿਲਾਪ ਕਰ ਦਿੰਦਾ ਹੈ ਵਾਹਿਗੁਰੂ। ਪ੍ਰਭੂ ਅਬਿਨਾਸ਼ੀ ਘਰ ਮੈਂ ਪਾਇਆ, ਅਬਿਨਾਸ਼ੀ ਪ੍ਰਭੂ ਘਰ ਵਿੱਚ ਹੀ ਪਾ ਲਿਆ ਹੈ। ਸੇਵ ਕਰੀ ਪਲ ਚੱਸਾ ਨਾ ਵਿਛੋੜਾ। ਸੇਵਾ ਕਰਾਂ ਤੇ ਇੱਕ ਛਿਨ ਭਰ ਵੀ ਵੱਖ ਨਾ ਹੋਵਾਂ ਵਾਹਿਗੁਰੂ, ਤੇਰੇ ਤੋਂ ਵੱਖ ਨਾ ਹੋਵਾਂ। ਜਨ ਨਾਨਕ ਦਾਸ ਤੁਮਾਰੇ ਜੀਉ, ਆਪ ਜੀ ਦੇ ਦਾਸ ਜਨਾਂ ਤੋਂ ਜੀ। ਹਉ ਘੋਲੀ ਜਿਉ ਘੋਲ ਕਮਾਈ, ਮੈਂ ਵਾਰਨੇ ਦੇ ਸਦਕੇ ਜਾਂਦਾ ਹਾਂ ਜੀ। ਜਨ ਨਾਨਕ ਦਾਸ ਤੁਮਾਰੇ ਜੀਉ। ਰਹਾਉ। ਆਪ ਜੀ ਦੇ ਦਾਸ ਜਨਾਂ ਤੋਂ ਮੈਂ ਵਾਰਨੇ ਜਾਂਦਾ ਹਾਂ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜੀਉ ਡਰਤ ਹੈ ਆਪਣਾ, ਮੇਰਾ ਆਪਣਾ ਜੀ ਡਰ ਰਿਹਾ ਹੈ। ਕੈ ਸਿਉ ਕਰੀ ਪੁਕਾਰ, ਕਿਸ ਅੱਗੇ ਪੁਕਾਰ ਕਰਾਂ। ਦੂਖ ਵਿਸਾਰਨ ਸੇਵਿਆ, ਦੁੱਖ ਦੂਰ ਕਰਨ ਵਾਲੇ ਨੂੰ ਮੈਂ ਯਾਦ ਕੀਤਾ ਹੈ। ਸਦਾ ਸਦਾ ਦਾਤਾਰ, ਜੋ ਸਦਾ ਹੀ ਸਦਾ ਬਖਸ਼ਣਹਾਰ ਹੈ। ਸਾਹਿਬ ਮੇਰਾ ਮੀਤ ਨਵਾਂ, ਮੇਰਾ ਸਾਹਿਬ ਨਿਤ ਨਵਾਂ ਹੈ। ਸਦਾ ਸਦਾ ਦਾਤਾਰ। ਰਹਾਉ। ਅਤੇ ਸਦਾ ਹੀ ਸਦੀਵ ਕਾਲ ਬਖਸ਼ਣਹਾਰ ਹੈ। ਅਨਦਿਨ ਸਾਹਿਬ ਸੇਵੀਐ, ਰਾਤ ਦਿਨ ਉਸ ਸਾਹਿਬ ਨੂੰ ਯਾਦ ਕਰੀਏ। ਛੱਡ ਛਡਾਏ ਸੋਏ, ਉਹ ਅੰਤ ਸਮੇਂ ਛੁਡਾ ਲਵੇਗਾ।
ਜੋ ਆਪਾਂ ਕਰਮ ਕੀਤੇ ਹਨ, ਉਸ ਤੋਂ ਉਹ ਪਰਮਾਤਮਾ ਸਾਨੂੰ ਅੱਗੇ ਜਦੋਂ ਸਾਨੂੰ ਸਾਡਾ ਲੇਖਾ ਪੁੱਛਿਆ ਜਾਵੇਗਾ, ਉਹ ਪਰਮਾਤਮਾ ਸਾਨੂੰ ਛਡਾ ਲਵੇਗਾ। ਸੁਣ ਸੁਣ ਮੇਰੀ ਕਾਮਣੀ, ਹੇ ਮੇਰੀ ਜਿੰਦੜੀਏ, ਉਸ ਦਾ ਨਾਮ ਵਾਰ-ਵਾਰ ਸੁਣਾ। ਪਾਰ ਉਤਾਰਾ ਹੋਏ, ਤੇਰਾ ਪਾਰ ਉਤਾਰਾ ਹੋ ਜਾਵੇਗਾ। ਦਿਆਲ ਤੇਰੇ ਨਾਮ ਤਰਾਂ, ਹੇ ਕਿਰਪਾਲੂ, ਤੇਰੇ ਨਾਮ ਨਾਲ ਤਰ ਜਾਵਾਂ। ਸਦ ਬਲਿਹਾਰੇ ਜਾਉ। ਰਹਾਉ। ਮੈਂ ਤੈਨੂੰ ਸਦਾ ਸਦਕੇ ਜਾਂਦਾ ਹਾਂ। ਸਰਬਮ ਸਾਚਾ ਏਕ ਹੈ, ਸਾਰੇ ਉਹ ਇੱਕੋ ਹੀ ਸੱਚ ਹੈ। ਦੂਜਾ ਨਾਹੀ ਕੋਇ, ਦੂਜਾ ਹੋਰ ਕੋਈ ਨਹੀਂ ਹੈ। ਤਾ ਕੀ ਸੇਵਾ ਸੋ ਕਰੇ, ਉਸ ਦੀ ਸੇਵਾ ਭਗਤੀ ਉਹ ਕਰਦਾ ਹੈ ਜਾ ਕੋ ਨਦਰ ਕਰੇ। ਜਿਸ ਉੱਤੇ ਕਿਰਪਾ ਦ੍ਰਿਸ਼ਟੀ ਪਰਮਾਤਮਾ ਕਰਦਾ ਹੈ, ਉਹੀ ਭਗਤ ਸੇਵਾ ਕਰਦਾ ਹੈ। ਤੁਧ ਬਾਝ ਪਿਆਰੇ ਕਿਵ ਰਹਾਂ, ਹੇ ਪਿਆਰੇ, ਤੈਥੋਂ ਬਿਨਾਂ ਮੈਂ ਕਿਸ ਤਰ੍ਹਾਂ ਰਹਾਂ, ਤੇਰੇ ਬਗੈਰ ਨਹੀਂ ਰਹਿ ਸਕਦਾ। ਸਾ ਵਡਿਆਈ ਦੇ, ਉਹ ਵਡਿਆਈ ਬਖਸ਼, ਉਹ ਵਡਿਆਈ ਬਖਸ਼ ਦੇ ਵਾਹਿਗੁਰੂ। ਜਿਸ ਨਾਮ ਤੇਰੇ ਲਾਗ ਰਹਾਂ, ਜਿਸ ਕਰਕੇ ਤੇਰੇ ਨਾਮ ਵਿੱਚ ਹੀ ਲੱਗਾ ਰਹਾਂ। ਦੂਜਾ ਨਾਹੀ ਕੋਇ, ਦੂਜਾ ਹੋਰ ਕੋਈ ਨਹੀਂ, ਮੈਂ ਕਿਸੇ ਹੋਰ ਨੂੰ ਨਾ ਧਿਆਊਂ, ਸਿਰਫ ਔਰ ਸਿਰਫ ਆਪਣੇ ਪਰਮਾਤਮਾ ਦਾ ਨਾਮ ਜਪੂੰ। ਜਿਸ ਆਗੇ ਪਿਆਰੇ ਜਾਏ ਕਹਾਂ। ਰਹਾਉ। ਹੇ ਪਿਆਰੇ, ਜਿਸ ਅੱਗੇ ਜਾ ਕੇ ਆਖਾਂ। ਸੇਵੀ ਸਾਹਿਬ ਆਪਣਾ, ਮੈਂ ਆਪਣੇ ਮਾਲਕ ਨੂੰ ਸਿਮਰਦਾ ਰਹਾਂ। ਅਵਰ ਨਾ ਜਾਚਿਓ ਕੋਈ, ਹੋਰ ਕੁਝ ਨਹੀਂ ਮੰਗਦਾ। ਨਾਨਕ ਤਾ ਕਾ ਦਾਸ ਹੈ, ਮੈਂ ਉਸ ਦਾ ਦਾਸ ਹਾਂ। ਬਿੰਦ ਬਿੰਦ ਚੁੱਕ ਚੁੱਕ ਹੋਏ, ਉਸ ਤੋਂ ਰਤਾ ਰਤਾ ਟੁਕੜੇ ਟੁਕੜੇ ਹੁੰਦਾ ਹਾਂ। ਸਾਹਿਬ ਤੇਰੇ ਨਾਮ ਵਿੱਟੋਂ, ਹੇ ਸੁਆਮੀ, ਤੇਰੇ ਨਾਮ ਉਤੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਰਹਾਉ। ਦਾਸ ਛਿਣ ਛਿਣ ਟੁਕੜੇ ਟੁਕੜੇ ਹੁੰਦਾ ਹੈ। ਤਿਲੰਗ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਤਨ ਮਾਇਆ ਪਾਇਆ ਪਿਆਰੇ, ਹੇ ਪਿਆਰੇ, ਇਹ ਮਨ ਮਾਇਆ ਨਾਲ ਲਾਇਆ ਹੋਇਆ ਹੈ। ਮਾਇਆ ਕੀ ਹੈ? ਘਰ ਪਰਿਵਾਰ ਦੇ ਵਿੱਚ, ਬੱਚਿਆਂ ਦੇ ਵਿੱਚ, ਗੱਡੀਆਂ ਦੇ ਵਿੱਚ, ਇਹ ਸਭ ਦੁਨੀਆਂਦਾਰੀ ਮਾਇਆ ਹੈ। ਲੀਤੜਾ ਲਬ ਰੰਗਾਏ, ਲੋਭ ਲਾਲਚ ਵਿੱਚ ਰੰਗ ਲਿਆ ਹੈ। ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ, ਐਸਾ ਚੋਲਾ ਮੇਰੇ ਪਿਆਰੇ ਪਤੀ ਨੂੰ ਨਹੀਂ ਭਾਉਂਦਾ।
ਕਿਉ ਤਨ ਸਹਿਜੇ ਜਾਏ। ਇਸਤਰੀ ਸੇਜ ਉੱਤੇ ਕਿਸ ਤਰ੍ਹਾਂ ਜਾਵੇ? ਹਉ ਕੁਰਬਾਨੇ ਜਾਉ ਮਿਹਰਵਾਨਾ, ਹੇ ਮਿਹਰਬਾਨਾ, ਮੈਂ ਕੁਰਬਾਨ ਜਾਵਾਂ। ਹਉ ਕੁਰਬਾਨੇ ਜਾਉ, ਮੈਂ ਬਲਿਹਾਰ ਜਾਵਾਂ। ਹਉ ਕੁਰਬਾਨੇ ਜਾਉ ਤਿਨਾ ਕੇ, ਮੈਂ ਉਹਨਾਂ ਤੋਂ ਵੀ ਕੁਰਬਾਨ ਜਾਵਾਂ। ਲੈਨ ਜੋ ਤੇਰਾ ਨਾਉ, ਵਾਹਿਗੁਰੂ, ਲੈਨ ਜੋ ਤੇਰਾ ਨਾਉ, ਜੋ ਤੇਰਾ ਨਾਮ ਲੈਂਦੇ ਹਨ ਭਗਤ ਜਨ। ਲੈਨ ਜੋ ਤੇਰਾ ਨਾਉ ਤਿਨਾ ਕੇ, ਜੋ ਤੇਰਾ ਨਾਮ ਲੈਂਦੇ ਹਨ ਉਹਨਾਂ ਤੋਂ। ਹਉ ਸਦ ਬਲਿਹਾਰੇ ਜਾਉ ਰਹਾਉ, ਮੈਂ ਸਦਾ ਕੁਰਬਾਨ ਜਾਵਾਂ। ਕਾਇਆ ਰੰਗਨ ਜੇ ਥੀਏ ਪਿਆਰੇ, ਹੇ ਪਿਆਰੇ, ਜੇਕਰ ਸਰੀਰ ਰੰਗਣ ਵਾਲੀ ਮਿੱਟੀ ਹੋਵੇ। ਪਾਈਏ ਨਾਉ ਮਜੀਠ, ਉਸ ਵਿੱਚ ਨਾਮ ਰੂਪੀ ਮਜੀਠੀ ਰੰਗ ਪਾ ਦਈਏ। ਰੰਗਣ ਵਾਲਾ ਜੇ ਰੰਗੇ ਸਾਹਿਬ, ਫੇਰ ਜੇ ਰੰਗਣ ਵਾਲਾ ਮਾਲਕ ਰੰਗ ਚਾੜ੍ਹੇ। ਐਸਾ ਰੰਗ ਨਾ ਡੀਠ, ਤਾਂ ਅਜਿਹਾ ਰੰਗ ਕਦੀ ਡਿੱਠਾ ਨਹੀਂ ਜਾਵੇਗਾ। ਜਿਨ ਕੇ ਚੋਲੜੇ ਰਤੜੇ ਪਿਆਰੇ, ਹੇ ਪਿਆਰੇ, ਜਿਨ੍ਹਾਂ ਦੇ ਚੋਲੇ ਐਸੇ ਰੰਗ ਨਾਲ ਰੰਗੇ ਹਨ। ਕੰਤ ਤਿਨਾ ਕੇ ਪਾਸ, ਮਾਲਕ ਉਹਨਾਂ ਦੇ ਪਾਸ ਵਸਦਾ ਹੈ। ਧੂੜ ਤਿਨਾ ਕੀ ਜੇ ਮਿਲੈ ਜੀ, ਹੇ ਜੀ, ਜੇਕਰ ਉਹਨਾਂ ਦੀ ਚਰਨ ਧੂੜੀ ਮਿਲ ਜਾਵੇ। ਕਹੋ ਨਾਨਕ ਕੀ ਅਰਦਾਸ, ਤਾਂ ਉਹਨਾਂ ਪਾਸ ਮੇਰੀ ਬੇਨਤੀ ਕਰਨੀ। ਆਪੇ ਸਾਜੇ ਆਪੇ ਰੰਗੇ, ਆਪੇ ਬਣਾਉਂਦਾ ਹੈ ਤੇ ਆਪੇ ਰੰਗਦਾ ਹੈ। ਆਪੇ ਨਦਰ ਕਰੇ, ਆਪੇ ਹੀ ਕਿਰਪਾ ਦ੍ਰਿਸ਼ਟੀ ਕਰਦਾ ਹੈ। ਨਾਨਕ ਕਾਮਣ ਕੰਤ ਭਾਵੈ। ਜਦ ਇਸਤਰੀ ਪਤੀ ਨੂੰ ਭਾਉਂਦੀ ਹੈ, ਆਪੇ ਹੀ ਰਾਵੇ, ਤਾਂ ਆਪੇ ਹੀ ਰਾਵਦਾ ਭੋਗਦਾ ਹੈ। ਤਿਲੰਗ ਮਹੱਲਾ ਪਹਿਲਾ। ਇਆਨੜੀਏ ਮਾਨੜਾ ਕਾਇ ਕਰੇ, ਇਹ ਇਆਨੜੀਏ, ਮਾਨ ਕਿਸ ਲਈ ਕਰਦੀ ਹੈ? ਆਪਨੜੇ ਘਰ ਹਰ ਰੰਗੋ, ਆਪਣੇ ਘਰ ਵਿੱਚ ਹਰੀ ਦੇ ਆਨੰਦ ਨੂੰ ਕੀ ਨਾ ਮਾਣੇ, ਕਿਉਂ ਨਹੀਂ ਮਾਣਦੀ? ਸੋ ਨੇੜੇ ਤਨ ਕਮਲੀਏ, ਕਮਲੀਏ ਇਸਤਰੀਏ, ਪਤੀ ਤਾਂ ਪਾਸ ਹੀ ਹੈ, ਬਾਹਰ ਕਿਆ ਢੂੰਡੈ, ਤੂੰ ਬਾਹਰ ਕੀ ਲੱਭਦੀ ਹੈ? ਪੈ ਕੀਆਂ ਦੇ ਸਲਾਈਆਂ ਨੈਣੀਂ, ਅੱਖਾਂ ਵਿੱਚ ਡਰ ਦੇ ਸੁਰਮਚੂ ਪਾ। ਭਾਵ ਕਾ ਕਰ ਸਿੰਗਾਰੋ, ਤੇ ਪ੍ਰੇਮ ਦਾ ਸ਼ਿੰਗਾਰ ਕਰ।
ਤਾਂ ਸੁਹਾਗਣ ਜਾਣੀਏ ਲਾਗੀ। ਇਸਤਰੀ ਤਦ ਹੀ ਪਤੀ ਪ੍ਰੇਮ ਵਿੱਚ ਲੱਗੀ ਹੋਈ ਜਾਣੋ। ਜਾਂ ਸੋ ਧਰੇ ਪਿਆਰੋ, ਜਦ ਪਤੀ ਉਸ ਨਾਲ ਪਿਆਰ ਕਰਦਾ ਹੋਵੇ। ਇਆਣੀ ਬਾਲੀ ਕਿਆ ਕਰੇ, ਇਆਣੀ ਸਖੀ ਕੀ ਕਰ ਸਕਦੀ ਹੈ? ਜਾਂ ਧਨ ਕੰਤ ਨਾ ਪਾਵੇ, ਇਸ ਇਸਤਰੀ ਪਤੀ ਨੂੰ ਪਾਉਂਦੀ ਨਾ ਹੋਵੇ। ਜਦ ਇਸਤਰੀ ਪਤੀ ਨੂੰ ਪਾਉਂਦੀ ਨਾ ਹੋਵੇ। ਕਰਨ ਭਲਾ ਕਰੇ ਬਹੁ ਤੇਰੇ, ਭਾਵੇਂ ਕਿਤਨੇ ਕੀਰਨੇ ਤੇ ਵਿਰਲਾਪ ਕਰੇ, ਸਾ ਧਨ ਮਹਿਲ ਨਾ ਪਾਵੇ। ਉਹ ਇਸਤਰੀ ਪਤੀ ਦੇ ਦਰ ਨੂੰ ਨਹੀਂ ਪਾ ਸਕਦੀ। ਬਿਨ ਕਰਮਾ ਕਿਛ ਪਾਈਏ ਨਾਹੀ, ਭਾਗਾਂ ਤੋਂ ਬਿਨਾਂ ਕੁਝ ਨਹੀਂ ਪਾਇਆ ਜਾਂਦਾ। ਜੇ ਬਹੁ ਤੇਰਾ ਧਾਵੈ, ਭਾਵੇਂ ਕਿੰਨਾ ਬਹੁਤਾ ਦੌੜਿਆ ਜਾਵੇ। ਲਬ ਲੋਭ ਅਹੰਕਾਰ ਕੀ ਮਾਤੀ, ਲਾਲਚ, ਲੋਭ ਤੇ ਹੰਕਾਰ ਦੀ ਮਸਤੀ ਹੋਈ। ਮਾਇਆ ਮਾਹੇ ਸਮਾਣੀ, ਮਾਇਆ ਵਿੱਚ ਡੁੱਬੀ ਹੋਈ ਹੈ। ਏਨੀ ਬਾਤੀ ਸੋ ਪਾਈਏ ਨਾਹੀ, ਇਹ ਗੱਲਾਂ ਨਾਲ ਪਤੀ ਨਹੀਂ ਪਾਇਆ ਜਾ ਸਕਦਾ। ਭਈ ਕਾਮਣ ਇਆਣੀ, ਇਸ ਗੱਲ ਤੋਂ ਇਸਤਰੀ ਬੇਖਬਰ ਹੋ ਰਹੀ ਹੈ। ਜਾਏ ਪੁੱਛੋ ਸੁਹਾਗਣੀ ਵਾਹੇ, ਜਾ ਕੇ ਪੁੱਛੋ ਉਹਨਾਂ ਸੁਹਾਗਣਾਂ ਨੂੰ ਕਹਿ। ਕਿੰਨੀ ਬਾਤੀ ਸੋ ਪਾਈਐ, ਕਿਹੜੀਆਂ ਗੱਲਾਂ ਨਾਲ ਪਤੀ ਨੂੰ ਪਾਈਦਾ ਹੈ। ਜੋ ਕਿਛ ਕਰੇ ਸੋ ਭਲਾ ਕਰ ਮਾਨੀਐ, ਜੋ ਕੁਝ ਪਤੀ ਕਰੇ ਉਸ ਨੂੰ ਚੰਗਾ ਕਰਕੇ ਮੰਨੀਏ। ਹਿਕਮਤ ਹੁਕਮ ਚੁਕਾਈਐ, ਆਪਣੀ ਚਤੁਰਾਈ ਤੇ ਆਕੜ ਨੂੰ ਛੱਡ ਦੇਈਏ। ਜਾ ਕੇ ਪ੍ਰੇਮ ਪਦਾਰਥ ਪਾਈਏ, ਜਿਸ ਦੇ ਪ੍ਰੇਮ ਕਰਕੇ ਪਦਾਰਥ ਪਾਈਦਾ ਹੈ। ਤਉ ਚਰਨੀ ਚਿੱਤ ਲਾਈਏ, ਉਹਦੇ ਚਰਨਾਂ ਵਿੱਚ ਚਿੱਤ ਨੂੰ ਜੋੜੀਏ। ਸੋ ਕਹੇ ਸੋ ਕੀਜੇ ਤਨ ਮਨੋ ਦੀਜੇ, ਜੋ ਪਤੀ ਆਖੇ ਸੋ ਤਨ ਤੇ ਮਨ ਦੇ ਕੇ ਕਰੀਏ। ਐਸਾ ਪਰਮਲ ਲਾਈਐ, ਅਜਿਹਾ ਪ੍ਰੇਮ ਦਾ ਚੰਦਨ ਲਾਈਏ। ਏਵ ਕਹੇ ਸੁਹਾਗਣੀ, ਸੁਹਾਗਣਾਂ ਇਸ ਤਰ੍ਹਾਂ ਕਹਿੰਦੀਆਂ ਹਨ। ਭੈਣੇ ਏਨੀ ਬਾਤੀ ਸੋ ਪਾਈਐ, ਭੈਣ ਜੀ, ਇਹਨਾਂ ਗੱਲਾਂ ਨਾਲ ਪਤੀ ਨੂੰ ਪਾਈਦਾ ਹੈ। ਆਪ ਗਵਾਈਏ ਤਾਂ ਸੋ ਪਾਈਏ, ਆਪਾ ਮਿਟਾ ਦੇਈਏ। ਜੋ ਆਪਣੇ ਆਪ ਵਿੱਚ ਹੰਕਾਰ ਹੈ, ਉਸ ਨੂੰ ਖਤਮ ਕਰਕੇ ਹੀ ਸੱਚੇ ਪਤੀ ਨੂੰ ਪਾ ਸਕਦੇ ਹਾਂ। ਔਰ ਕੈਸੀ ਚਤੁਰਾਈ, ਹੋਰ ਕੋਈ ਚਤੁਰਾਈ ਉਸ ਅੱਗੇ ਕਿਆ ਕਿਆ ਹੈ।
ਸੋ ਨਦਰ ਕਰ ਦੇਖੇ, ਪਤੀ ਕਿਰਪਾ ਦ੍ਰਿਸ਼ਟੀ ਕਰਕੇ ਵੇਖੇ ਤਾਂ ਸੋ ਦਿਨ ਲੇਖੇ। ਪਤੀ ਕਿਰਪਾ ਦ੍ਰਿਸ਼ਟੀ ਕਰਕੇ ਵੇਖੇ, ਉਹ ਦਿਨ ਲੇਖੇ ਪੈਂਦਾ ਹੈ। ਉਹੀ ਦਿਨ ਚੰਗਾ, ਉਹ ਦਿਨ ਭਾਗਾਂ ਵਾਲਾ ਹੈ ਜਦੋਂ ਸਾਡੇ ਪਤੀ ਦੀ ਦ੍ਰਿਸ਼ਟੀ ਸਾਡੇ ਉੱਤੇ ਪੈਂਦੀ ਹੈ। ਕਾਮਨ ਨੌ ਨਿਧ ਪਾਈ, ਆਪਣੇ ਕੰਤ ਪਿਆਰੀ ਸਾ ਸੁਹਾਗਣ। ਜੋ ਆਪਣੇ ਪਤੀ ਨੂੰ ਪਿਆਰੀ ਹੈ, ਉਹੀ ਸੁਹਾਗਣ ਹੈ। ਨਾਨਕ ਸਾ ਸਭ ਰਾਈ, ਅਤੇ ਉਹੀ ਸਭ ਦੀ ਰਾਣੀ ਹੈ। ਐਸੇ ਰੰਗ ਰਾਤੀ ਸਹਿਜ ਕੀ ਮਾਤੀ, ਐਸੇ ਰੰਗ ਵਿੱਚ ਰੰਗੀ ਹੋਈ ਆਨੰਦ ਮਸਤੀ ਕਰਕੇ। ਅਹਨਿਸ ਭਾਏ ਸਮਾਣੀ, ਦਿਨ ਰਾਤ ਪ੍ਰੇਮ ਵਿੱਚ ਸਮਾਈ ਰਹਿੰਦੀ ਹੈ। ਸੁੰਦਰ ਸਾਹੇ ਸਰੂਪ ਵਿਚੱਖਣ, ਉਹ ਸੁੰਦਰ ਰੂਪ ਤੇ ਸੁੰਦਰ ਅੱਖਾਂ ਵਾਲੀ। ਕਹੀਏ ਤਾਂ ਕਹੀਏ ਸਾ ਸਿਆਣੀ, ਅਤੇ ਉਸ ਨੂੰ ਸਿਆਣੀ ਆਖਿਆ ਜਾਂਦਾ ਹੈ। ਸੂਹੀ ਮਹੱਲਾ ਪਹਿਲਾ। ਕੌਣ ਤਰਾਜੀ ਕਵਣ ਤੁਲਾ, ਤੇਰਾ ਕਵਣ ਸਰਾਫ ਬੁਲਾਵਾਂ। ਕਿਹੜੀ ਤੱਕੜੀ, ਕਿਹੜਾ ਵੱਟਾ ਅਤੇ ਕਿਹੜਾ ਤੇਰਾ ਪਾਰਖੂ ਬੁਲਾਵਾਂ। ਕੌਣ ਗੁਰੂ ਕੈ ਪੈ ਦਿਖਿਆ ਲੇਵਾ, ਕਿਹੜਾ ਗੁਰੂ ਹੈ ਜਿਸ ਪਾਸੋਂ ਸਿੱਖਿਆ ਲਵਾਂ। ਕੈ ਮੈਂ ਮੁੱਲ ਕਰਾਵਾਂ, ਅਤੇ ਕਿਸ ਪਾਸੋਂ ਤੇਰਾ ਮੁੱਲ ਪਵਾਵਾਂ। ਮੇਰੇ ਲਾਲ ਜੀਉ ਤੇਰਾ ਅੰਤ ਨਾ ਜਾਣਾ, ਹੇ ਮੇਰੇ ਪਿਆਰੇ, ਮੈਂ ਤੇਰਾ ਅੰਤ ਨਹੀਂ ਪਾ ਸਕਦਾ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਜਲ ਥਲ ਵਿੱਚ ਤੇ ਪ੍ਰਿਥਵੀ ਆਕਾਸ਼ ਵਿੱਚ ਭਰਪੂਰ ਹੋ ਕੇ ਲੀਨ ਹੋ ਰਿਹਾ ਹੈ। ਤੂੰ ਆਪੇ ਸਰਬ ਸਮਾਣਾ। ਰਹਾਉ। ਤੂੰ ਆਪੇ ਹੀ ਸਾਰੇ ਸਮਾ ਰਿਹਾ ਹੈ, ਸਭ ਵਿੱਚ ਤੂੰ ਹੀ ਸਮਾਇਆ ਹੋਇਆ ਹੈ। ਤਨ ਤਰਾਜੀ ਚਿੱਤ ਤੁਲਾ, ਮਨ ਤੱਕੜੀ ਤੇ ਚਿੱਤ ਨੂੰ ਵੱਟਾ ਕਰਕੇ। ਤੇਰੀ ਸੇਵ ਸਰਾਫ ਕਮਾਵਾਂ, ਤੇਰੀ ਸੇਵਾ ਦਾ ਕਮਾਵਣਾ ਪਾਰਖੂ ਕਰਾਂ। ਘਟ ਹੀ ਭੀਤਰ ਸੋ ਸਹੁ ਤੋਲੀ, ਆਪਣੇ ਹਿਰਦੇ ਅੰਦਰ ਹੀ ਤੈਨੂੰ ਮਾਲਕ ਨੂੰ ਤੋਲਾਂ। ਇਨ ਬਿਧ ਚਿੱਤ ਰਹਾਵਾਂ, ਇਸ ਢੰਗ ਨਾਲ ਚਿੱਤ ਨੂੰ ਠਹਿਰਾਵਾਂ। ਆਪੇ ਕੰਡਾ ਤੋਲ ਤਰਾਜੀ, ਉਹ ਆਪੇ ਕੰਡਾ, ਵੱਟਾ ਤੇ ਤੱਕੜੀ ਹੈ। ਆਪੇ ਤੋਲਣ ਹਾਰਾ ਅਤੇ ਆਪੇ ਹੀ ਤੋਲਣ ਵਾਲਾ ਹੈ। ਆਪੇ ਦੇਖੇ ਆਪੇ ਬੂਝੇ, ਆਪੇ ਵੇਖਦਾ ਹੈ, ਆਪੇ ਪਰਖਦਾ ਹੈ। ਆਪੇ ਹੈ ਵਣਜਾਰਾ ਅਤੇ ਆਪੇ ਹੀ ਖਰੀਦਦਾਰ ਹੈ। ਅੰਧਲਾ ਨੀਚ ਜਾਤ ਪਰਦੇਸੀ, ਅੰਨ੍ਹਾ ਨੀਚ ਕਰਮੀ ਤੇ ਪਰਦੇਸੀ। ਇਹ ਮਨ, ਇਹ ਜਿਹੜਾ ਸਾਡਾ ਮਨ ਹੈ, ਇਸ ਦੀ ਗੱਲ ਕਰਦੇ ਹਾਂ ਵਾਹਿਗੁਰੂ ਜੀ। ਖਿਣ ਆਵੇ ਤਿਲ ਜਾਵੇ, ਇੱਕ ਛਿਣ ਆਉਂਦਾ ਹੈ ਤੇ ਇੱਕ ਪਲ ਚਲਾ ਜਾਂਦਾ ਹੈ। ਤਾ ਕੀ ਸੰਗਤ ਨਾਨਕ ਰਹਿੰਦਾ, ਉਸ ਦੀ ਸੰਗਤ ਵਿੱਚ ਰਹਿੰਦਾ ਹੋਇਆ। ਕਿਉ ਕਰ ਮੂੜਾ ਪਾਵੇ, ਇਹ ਮੂਰਖ ਜੀਵ ਤੈਨੂੰ ਕਿਸ ਤਰ੍ਹਾਂ ਪਾ ਸਕਦਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਬਿਲਾਵਲ ਮਹੱਲਾ ਪਹਿਲਾ, ਚੌਪਦੇ ਘਰ ਪਹਿਲਾ। ਤੂੰ ਸੁਲਤਾਨ ਕਹਾ ਹਉ ਮੀਆਂ, ਤੂੰ ਪਾਤਸ਼ਾਹ ਹੈ, ਮੈਂ ਮੀਆਂ ਕਹਿੰਦਾ ਹਾਂ। ਤੇਰੀ ਕਵਣ ਵਡਾਈ, ਇਹ ਤੇਰੀ ਕਿਹੜੀ ਉਪਮਾ ਹੈ, ਮਹਿਮਾ ਹੈ। ਜੋ ਤੂੰ ਦੇ ਸੋ ਕਹਾਂ ਸੁਆਮੀ, ਹੇ ਸੁਆਮੀ, ਜੋ ਤੂੰ ਦਿੰਦਾ ਹੈ ਸੋਈ ਮੈਂ ਆਖਦਾ ਹਾਂ। ਮੈਂ ਮੂਰਖ ਕਹਿਣ ਨਾ ਜਾਈ, ਮੈਂ ਮੂਰਖ ਤੋਂ ਕੁਛ ਕਿਹਾ ਨਹੀਂ ਜਾ ਸਕਦਾ। ਤੇਰੇ ਗੁਣ ਗਾਵਾਂ ਦੇ ਬੁਝਾਈ, ਤੇਰੇ ਗੁਣ ਗਾਵਾਂ, ਮੈਨੂੰ ਸੋਝੀ ਦੇ, ਜੈਸੇ ਵਿੱਚ ਮੈਂ ਰਹੋ ਰਜਾਈ। ਰਹਾਉ। ਜਿਸ ਤਰ੍ਹਾਂ ਸੱਚ ਹੀ ਰਜਾ ਵਿੱਚ ਟਿਕਿਆ ਰਹਾ। ਜੋ ਕਿਛ ਹੁਆ ਸਭ ਕਿਛ ਤੁਝ ਤੇ, ਜੋ ਕਿਛ ਹੋਇਆ ਹੈ ਸਭ ਕੁਛ ਤੇਰੇ ਤੋਂ ਹੈ। ਤੇਰੀ ਸਭ ਅਸਨਾਈ, ਤੇਰੀ ਸਭ ਨਾਲ ਜਾਣ ਪਛਾਣ ਹੈ। ਤੇਰਾ ਅੰਤ ਨਾ ਜਾਣਾ ਮੇਰੇ ਸਾਹਿਬਾ, ਹੇ ਮੇਰੇ ਮਾਲਕ, ਮੈਂ ਤੇਰਾ ਅੰਤ ਨਹੀਂ ਜਾਣਦਾ। ਮੈਂ ਅੰਧਲੇ ਕਿਆ ਚਤੁਰਾਈ, ਮੇਰੀ ਅੰਨ੍ਹੇ ਦੀ ਕੀ ਸਿਆਣਪ ਹੈ। ਕਿਆ ਉਹ ਕਥੀ ਕਥੇ ਕਥ ਦੇਖਾ, ਮੈਂ ਕੀ ਕਥਨ ਕਰਾਂ, ਕਥਨ ਕਰਕੇ ਵੇਖਿਆ ਹੈ। ਮੈਂ ਅਕਥ ਨਾ ਕਥਨਾ ਜਾਈ, ਮੈਥੋਂ ਤੂੰ ਕਥਨ ਰਹਿਤ ਕਥਨ ਨਹੀਂ ਕੀਤਾ ਜਾ ਸਕਦਾ ਵਾਹਿਗੁਰੂ, ਕਥਨ ਨਹੀਂ ਕੀਤਾ ਜਾ ਸਕਦਾ। ਜੋ ਤੁਧ ਭਾਵੇ ਸੋਈ ਆਖਾਂ, ਤੂੰ ਮੈਨੂੰ ਭਾਉਂਦਾ ਹੈ ਸੋਈ ਆਖਦਾ ਹੈ। ਤਿਲ ਤੇਰੀ ਵਡਿਆਈ, ਇਹ ਤੇਰੀ ਤਿਲ ਮਾਤਰ ਵਡਿਆਈ ਹੈ ਵਾਹਿਗੁਰੂ, ਤਿਲ ਮਾਤਰ ਵਡਿਆਈ ਹੈ। ਏਤੇ ਕੂਕਰ ਹਉ ਬੇਗਾਨਾ, ਬੁਰਿਆਈਆਂ ਦੇ ਇਤਨੇ ਕੁੱਤਿਆਂ ਵਿੱਚ ਮੈਂ ਓਪਰਾ। ਭੌਂਕਾ ਇਸ ਤਨ ਤਾਈ, ਇਸ ਸਰੀਰ ਦੀ ਰੱਖਿਆ ਵਾਸਤੇ ਪੁਕਾਰਦਾ ਹਾਂ। ਭਗਤਹੀਣ ਨਾਨਕ ਜੇ ਹੋਏਗਾ, ਜੇ ਮੈਂ ਭਗਤੀਹੀਨ ਹੋ ਜਾਵਾਂਗਾ ਤਾਂ ਖਸਮੇ ਨਾਉ ਨਾ ਜਾਈ, ਤਾਂ ਮੇਰੇ ਮਾਲਕ ਦਾ ਨਾਮ ਨਹੀਂ ਜਾਏਗਾ। ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਵੇਸ ਕਲੰਦਰ। ਮਨ ਅੰਦਰ ਅਤੇ ਸਰੀਰ ਫਕੀਰੀ ਭੇਸ ਹੈ। ਘਟ ਹੀ ਤੀਰਥ ਨਾਵਾਂ, ਆਪਣੇ ਅੰਦਰਲੇ ਤੀਰਥ ਵਿੱਚ ਨਹਾਉਂਦਾ ਹਾਂ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ। ਏਕ ਨਾਮ ਮੇਰੇ ਪ੍ਰਾਣ ਵਿੱਚ ਵਸ ਰਿਹਾ ਹੈ। ਬਹੁੜ ਜਨਮ ਨਾ ਆਵਾਂ, ਮੈਂ ਮੁੜ ਜਨਮ ਵਿੱਚ ਨਹੀਂ ਆਵਾਂਗਾ। ਮਨ ਬੇਧਿਆ ਦਿਆਲ ਸੇਤੀ, ਮੇਰਾ ਮਨ ਵਾਹਿਗੁਰੂ ਨਾਲ ਬੰਨ੍ਹਿਆ ਗਿਆ ਹੈ। ਮੇਰੀ ਮਾਈ ਹੇ ਮੇਰੇ ਭਾਈ, ਕੌਣ ਜਾਣੇ ਪੀਰ ਪਰਾਈ। ਪਰਾਈ ਪੀੜ ਨੂੰ ਕੌਣ ਜਾਣਦਾ ਹੈ? ਹਮ ਨਾਹੀ ਚਿਤ ਪਰਾਈ। ਰਹਾਉ। ਸਾਨੂੰ ਕਿਸੇ ਦੂਜੇ ਦੀ ਚਿੰਤਾ ਨਹੀਂ ਹੈ। ਅਗੰਮ ਅਗੋਚਰ ਅਲਖ ਅਪਾਰਾ। ਹੇ ਮਨ, ਇੰਦਰੀਆਂ ਤੇ ਬੁੱਧੀ ਤੋਂ ਪਰੇ ਬੇਅੰਤ ਪ੍ਰਭੂ। ਚਿੰਤਾ ਕਰੋ ਹਮਾਰੀ, ਜਲ ਥਲ ਮਹੀਅਲ ਭਰਪੁਰ ਲੀਨਾ। ਤੁਸੀਂ ਸਾਡੀ ਚਿੰਤਾ ਕਰਦੇ ਹੋ ਜਲ ਥਲ ਵਿੱਚ ਤੇ ਪ੍ਰਿਥਵੀ ਆਕਾਸ਼ ਵਿੱਚ। ਹੇ ਪਰਿਪੂਰਨ ਸਮਾਏ ਹੋਏ, ਘਟ ਘਟ ਜੋਤ ਤੁਮਰੀ, ਸਭ ਜੀਵਾਂ ਵਿੱਚ ਤੁਹਾਡੀ ਜੋਤੀ ਸੱਤਾ ਹੈ। ਸਿੱਖ ਮਤ ਸਭ ਬੁੱਧ ਤੁਮਾਰੀ, ਸਿੱਖ ਮਤ ਤੇ ਬੁੱਧੀ ਸਭ ਤੁਹਾਡੀ ਦਾਤ ਹੈ। ਮੰਦਰ ਛਾਵਾਂ ਤੇਰੇ, ਇਹ ਮੰਦਰ ਸਰੀਰ ਵੀ ਤੇਰੇ ਛਾਵਾਂ ਆਸਰੇ ਹੈ। ਤੁਝ ਬਿਨ ਅਵਰ ਨ ਜਾਣਾ, ਤੈਥੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ। ਮੇਰੇ ਸਾਹਿਬ ਗੁਣ ਗਾਵਾਂ ਨਿਤ ਤੇਰੇ, ਹੇ ਮੇਰੇ ਮਾਲਕਾ, ਮੈਂ ਸਦਾ ਤੇਰੇ ਗੁਣ ਗਾਉਂਦਾ ਹਾਂ। ਜੀਵ ਜੰਤ ਸਭ ਸਰਨ ਤੁਮਾਰੀ, ਸਭ ਜੀਵ ਜੰਤੂ ਤੇਰੀ ਸ਼ਰਨ ਵਿੱਚ ਹਨ। ਸਰਬ ਚਿੰਤ ਤੁਧ ਪਾਸੈ, ਸਾਰਿਆਂ ਦੀ ਚਿੰਤਾ ਤੁਧ ਪਾਸੇ ਤੈਨੂੰ ਹੀ ਹੈ। ਜੋ ਤੁਧ ਭਾਵੈ ਸੋਈ ਚੰਗਾ, ਜੋ ਤੈਨੂੰ ਪ੍ਰਵਾਨ ਹੋਵੇ ਉਹੀ ਮੈਨੂੰ ਚੰਗਾ ਲੱਗੇ। ਇੱਕ ਨਾਨਕ ਕੀ ਅਰਦਾਸ, ਮੇਰੀ ਇਹੋ ਇੱਕ ਬੇਨਤੀ ਹੈ, ਮੇਰੀ ਇਹੋ ਇੱਕ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਾਧ ਸੰਗਤਾਂ ਜੀ ਦੇ ਅੱਗੇ ਬੇਨਤੀ ਹੈ ਕਿ ਇਸ ਦੇ ਵਿੱਚ ਜੋ ਪਤਨੀ ਰੂਪ ਬੋਲਿਆ ਗਿਆ ਹੈ, ਉਹ ਪਤੀ, ਜੋ ਪਤਨੀ ਬੋਲਿਆ ਗਿਆ, ਇਸਤਰੀ ਬੋਲਿਆ ਗਿਆ ਹੈ, ਉਹ ਪੁਰਸ਼ ਨੂੰ ਵੀ ਔਰ ਇਸਤਰੀ ਨੂੰ ਵੀ ਬੋਲਿਆ ਗਿਆ ਹੈ। ਵਾਹਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੁਰਸ਼ ਨੂੰ ਵੀ ਇਸਤਰੀ ਬੋਲਿਆ ਜਾਂਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਦਾਸ ਨੂੰ ਬਖਸ਼ ਲੈਣਾ ਜੀ, ਬਖਸ਼ ਲੈਣਾ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਬਖਸ਼ ਲੈਣਾ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।